ਸਾਬਾ ਜੀ ਸਭ ਤੋਂ ਤਕੜਾ ਕਬੱਡੀ ਦਾ ਖਿਡਾਰੀ ਸੀ ਮੇਰੇ ਪਿੰਡ ਦਾ। ਵੱਡੀ ਗੱਲ ਆ ਕਿ ਹੁਣ ਵੀ ਖਾਣ ਪੀਣ ਲੱਗ ਗਏ। ਫੌਜੀ ਸਾਹਿਬ, ਦੋਨੇ ਫੌਜੀ ਸਾਹਿਬ, ਮਿਸਤਰੀ ਸਾਹਿਬ, ਧੰਨਵਾਦ ਜੀ। ਪ੍ਰਕਾਸ਼ ਸਿੰਘ ਜੀ ਕਾਕਾ ਚੜ੍ਹਦੀ ਕਲਾ ਵਾਲਾ ਜੀ, ਐਵੇਂ ਠੀਕ ਹੈ। ਚਲੋ ਜੀ ਅੱਗੇ ਚਲੋ ਜੀ, ਬਹੁਤ ਬਹੁਤ ਧੰਨਵਾਦ। ਸਨਮਾਨਯੋਗ ਸਤਿਕਾਰਯੋਗ ਕਲੈਕਟਰ ਸਿੰਘ ਜੀ ਪੰਡੋਰੀ ਸਾਹਿਬ, ਨੰਬਰਦਾਰ ਸਾਹਿਬ, ਸਤਿਕਾਰਯੋਗ ਸਨਮਾਨਯੋਗ ਡਾਕਟਰ ਹਰਨੇਕ ਸਿੰਘ ਜੀ ਧਾਰੀਵਾਲ ਪੰਡੋਰੀ ਸਾਹਿਬ, ਸਮੁੱਚੀ ਪੰਡੋਰੀ ਪਿੰਡ ਦੀ ਸੰਗਤ, ਸਰਦਾਰ ਮਨਜੀਤ ਸਰਦਾਰ ਜਗਤਾਰ ਸਿੰਘ ਹੋਰੀ ਜੀ, ਗਗਨ ਜੀ, ਆ ਗਗਨ ਜੀ ਚੜ੍ਹਦੀ ਕਲਾ ਵਾਲੇ ਆਜ਼ਾਦ ਫਿੰਡਾ ਦੇ ਮਾਲਕ, ਆਜ਼ਾਦ ਹਸਤੀ ਦੇ ਮਾਲਕ, ਬੋਲੇ ਸੋ ਨਿਹਾਲ। ਧੰਨਵਾਦ, ਬਹੁਤ ਬਹੁਤ ਧੰਨਵਾਦ। ਮਨਜੀਤ ਸਿੰਘ ਨੇੜੇ ਆ ਜਾਓ। ਗਗਨ ਜੀ ਆਓ, ਨੇੜੇ ਆਓ, ਇੱਧਰ ਵੀ ਆਓ ਗਗਨ ਜੀ। ਪ੍ਰਧਾਨ ਜੀ ਆਓ ਇੱਧਰ, ਦੁਕਾਨਦਾਰ ਯੂਨੀਅਨ ਮਹਿਲ ਕਲਾਂ ਦੇ ਪ੍ਰਧਾਨ ਗਗਨ ਜੀ ਆਓ, ਮਨ ਜੀ ਆਓ, ਨੇੜੇ ਆਓ। ਬਹੁਤ ਬਹੁਤ ਧੰਨਵਾਦ ਤੁਹਾਡਾ, ਪੰਡੋਰੀ ਵਾਲੀ ਸਾਰੀ ਸੰਗਤ ਦਾ। ਲਓ ਜੀ, ਆਈ ਦੀ ਬਟਨ ਜੋੜ ਜਵਾਨ ਪਲੀਜ਼।
ਪਿੰਡ ਪੰਡੋਰੀ ਦੇ ਪਤਵੰਤੇ ਸੱਜਣੋ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਕਰਦਾ ਕਿ ਜਿਹੜੀ ਜੰਗ ਹੈ, ਇੱਕ ਪਾਸੇ ਖਾਲਸਾ ਪੰਥ ਦੀ ਫੌਜ ਅਕਾਲੀ ਦਲ ਹੈ, ਜਿਹੜੀ ਕਿਸਾਨੀ ਦੀ ਲੜਾਈ, ਗਰੀਬ ਦੀ ਲੜਾਈ, ਪੰਜਾਬੀਆਂ ਦੀ ਲੜਾਈ ਲੜਦੀ ਹੈ। ਦੂਜੇ ਪਾਸੇ ਹੱਥ ਜੀ ਦਿੱਲੀ ਵਾਲੀਆਂ ਦਿੱਲੀ ਵਾਲੀਆਂ ਪਾਰਟੀਆਂ ਜਿਹੜੀਆਂ ਇਕੱਲੇ ਇੱਥੇ ਲੁੱਟਣ ਆਉਂਦੀਆਂ। ਤੁਸੀਂ ਜਾਣਦੇ ਹੋ, ਪਹਿਲੇ ਕਾਂਗਰਸ ਨੇ ਪੰਜ ਸਾਲ ਖਰਾਬ ਕੀਤੇ, ਹੁਣ ਇਹਨਾਂ ਨੇ ਖਰਾਬ ਕਰਤੇ ਝਾੜੂ ਵਾਲਿਆਂ ਨੇ। ਦਸ ਸਾਲ ਆਪਣੀ ਜ਼ਿੰਦਗੀ ਦੇ ਖਰਾਬ ਹੋ ਗਏ। ਜੇ ਪੰਜਾਬ ਨੂੰ ਨਾ ਬਚਾਇਆ, ਨਾ ਆਪਾਂ ਇਕੱਠੇ ਹੋਏ, ਆਪਣਾ ਪੰਜਾਬ ਬਹੁਤ ਪਿੱਛੇ ਚਲੇ ਜਾਣਾ। ਤੁਸੀਂ ਜਾਣਦੇ ਹੋ, ਖੇਤੀ ਨੂੰ ਬਚਾਉਣ ਵਾਲਾ ਅਕਾਲੀ ਦਲ, ਖੇਤੀ ਨੂੰ ਸਹੂਲਤ ਦੇਣ ਵਾਲਾ ਅਕਾਲੀ ਦਲ, ਗਰੀਬ ਦੀ ਬਾਂਹ ਫੜਨ ਵਾਲਾ ਅਕਾਲੀ ਦਲ, ਭਾਵੇਂ ਆਟਾ, ਦਾਲ, ਸ਼ਗਨ, ਪੈਨਸ਼ਨ ਜੋ ਚਾਹੀਦੀ ਹੈ ਕਿਸਾਨੀ ਤੇ ਗਰੀਬ ਵਾਸਤੇ ਉਹ ਦੇਣ ਵਾਲਾ ਅਕਾਲੀ ਦਲ ਤੇ ਡਿਵੈਲਪਮੈਂਟ ਕਰਾਉਣ ਵਾਲਾ ਅਕਾਲੀ ਦਲ। ਇੱਕ ਵੀ ਨਿਸ਼ਾਨੀ ਇਹਨਾਂ ਦੀ ਨਹੀਂ ਹੈ। ਇਸ ਕਰਕੇ ਆਪਾਂ ਇਕੱਠੇ ਹੋਈਏ, ਇੱਕ ਝੰਡੇ ਥੱਲੇ ਇਕੱਠੇ ਹੋਈਏ। ਆਪਣੀ ਕੌਮ ਦੀ ਫੌਜ ਹੈ ਅਕਾਲੀ ਦਲ। ਅਕਾਲੀ ਦਲ ਤਕੜਾ ਤਾਂ ਆਪਾਂ ਸਾਰੇ ਤਕੜੇ ਹਾਂ। ਸੋ ਇਸ ਇਸ ਪਾਰਟੀ ਨੂੰ ਤਕੜਾ ਕਰਕੇ ਤੇਰਾਂ ਤੇ ਤੇਰਾਂ ਸੀਟਾਂ ਜਿਤਾਈਓ। ਆਪਣੇ ਝੁੰਦਾ ਸਾਹਿਬ, ਐਡਵੋਕੇਟ ਝੁੰਦਾ ਸਾਹਿਬ ਨਾਲ ਹੈ, ਆਪਣੇ ਹਲਕੇ ਦੇ ਸੇਵਾਦਾਰ ਜਿਹੜੇ ਐਮਪੀ ਸਾਹਿਬ, ਤੇ ਇਹਨਾਂ ਨੂੰ ਤੁਸੀਂ ਐਮਪੀ ਬਣਾਓ। ਮੈਂ ਕਹਿੰਦਾ ਬਹੁਤ ਤਕੜੀ ਆਵਾਜ਼ ਉੱਥੇ ਬਣੂਗੀ ਤੇ ਆਪਣੇ ਮਸਲੇ ਅੱਧੇ ਉੱਥੇ ਹੀ ਹੱਲ ਕਰਾ ਦਿਆ ਕਰਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਇਓ ਜੀ ਨੇੜੇ, ਕਲੈਕਟਰ ਸਿੰਘ ਜੀ ਆਇਓ ਨੇੜੇ। ਪ੍ਰਧਾਨ ਜੀ ਇਹ ਸਭ ਤੋਂ ਵੱਡੇ ਹਰਨੇਕ ਸਿੰਘ ਜੀ ਆਇਓ ਨੇੜੇ। ਹਰਨੇਕ ਸਿੰਘ ਜੀ ਡਾਕਟਰ ਸਾਹਿਬ ਨੇ ਜੀ, ਡੀਐਮਸੀ। ਆਓ ਜੀ ਭਾਊ ਜੀ ਆਓ ਨੇੜੇ, ਬੁਲਾਓ। ਸਤਿ ਸ੍ਰੀ ਅਕਾਲ, ਧੰਨਵਾਦ। ਤੁਹਾਡੇ ਤੇ ਮਾਣ ਹੈ, ਵੱਡਾ ਮਾਣ ਹੈ ਤੁਹਾਡੇ ਤੇ ਕਲੈਕਟਰ ਸਿੰਘ ਜੀ, ਵੱਡਾ ਮਾਣ ਹੈ। ਤੁਸੀਂ ਇਤਿਹਾਸ ਦੁਹਰਾਓਗੇ। ਸ਼ਹੀਦਾਂ ਦੀ ਅਮਨ ਦੀ ਧਰਤੀ, ਧੰਨਵਾਦ। ਸ਼ਹੀਦਾਂ ਦੀ ਧਰਤੀ, ਕੁਤਬੇ ਦੀ ਧਰਤੀ ਤੁਸੀਂ। ਧੰਨਵਾਦ। ਠੀਕ ਹੈ ਜੀ, ਧੰਨਵਾਦ, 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 ਧੰਨਵਾਦ ਰਿੰਕਾ ਜੀ। ਚਲੋ ਜੀ ਅੱਗੇ ਅੱਗੇ ਚਲੋ।